ਮੱਛਲੀ ਕਿਧਰੇ ਵੀ ਹੋਵੇ, ਪਾਣੀ 'ਚ ਹੀ ਹੋਵੇਗੀ, ਪਾਣੀ ਤੋਂ ਬਾਹਰ ਨਹੀਂ ਜੀ ਸਕਦੀ। ਇਹ ਸਾਰਾ ਬ੍ਰਹਮੰਡ ਕਿਧਰੇ ਵੀ ਹੈ, ਪਰਮਾਤਮਾ ਦੇ ਵਿੱਚ ਹੈ, ਪਰਮਾਤਮਾ ਤੋਂ ਬਾਹਰ ਹੋ ਹੀ ਨਹੀਂ ਸਕਦਾ। ਈਰਾਨ ਦੇ ਸੂਫੀ ਸੰਤ ਸ਼ੇਖ ਸਾਦੀ ਨੇ ਕਿਹਾ, ਵਿਆਪਕ ਹੈ ਪਰਮਾਤਮਾ, ਫਿਰ ਵੀ ਦੋ ਜਗ੍ਹਾ ਤੇ ਨਹੀਂ ਹੈ, ਦੋ ਥਾਵਾਂ ਤੇ ਨਹੀਂ ਹੈ। ਤੁਸੀਂ ਹੈਰਾਨ ਹੋਵੋਗੇ, ਕਿਹੜੀਆਂ ਦੋ ਥਾਵਾਂ ਤੇ ਰੱਬ ਨਹੀਂ ਹੈ, ਕਿਹੜੀ ਦੋ ਥਾਵਾਂ ਤੇ ਪਰਮਾਤਮਾ ਨਹੀਂ ਹੈ। ਇਹਨੂੰ ਸ਼ੇਖ ਸਾਦੀ ਇੰਜ ਬਿਆਨ ਕਰਦੇ ਨੇ, ਮਨੁੱਖ ਦੀ ਸਮਝ ਦੇ ਵਿੱਚ ਪਰਮਾਤਮਾ ਨਹੀਂ, ਪਸ਼ੂਆਂ ਦੀ ਸਮਝ ਦੇ ਵਿੱਚ ਤੇ ਨਹੀਂ ਹੈ, ਮਨੁੱਖ ਦੀ ਸਮਝ ਦੇ ਵਿੱਚ ਪਰਮਾਤਮਾ ਨਹੀਂ ਹੈ, ਮਨੁੱਖ ਦੀ ਯਾਦ ਦੇ ਵਿੱਚ ਪਰਮਾਤਮਾ ਨਹੀਂ ਹੈ। ਰੋਮ ਰੋਮ ਦੇ ਵਿੱਚ ਉਹੀ ਹੈ, ਚੇਤੇ ਦੇ ਵਿੱਚ ਨਹੀਂ ਹੈ। ਰੋਮ ਰੋਮ ਦੇ ਵਿੱਚ ਉਹੀ ਹੈ, ਸਮਝ ਦੇ ਵਿੱਚ ਨਹੀਂ ਹੈ। ਦੋ ਜਗ੍ਹਾ ਤੇ ਨਹੀਂ ਹੈ, ਬਾਕੀ ਵਿਆਪਕ। ਚੇਤੇ ਦੇ ਵਿੱਚ ਨਹੀਂ ਹੈ ਤਾਂ ਫਿਰ ਨਹੀਂ ਹੈ। ਕਿਤਨੇ ਕੁ ਲੋਕ ਨੇ ਜਿਨ੍ਹਾਂ ਦੀ ਸਮਝ ਦੇ ਵਿੱਚ ਹੈ। Gurbani ਦਾ ਫੈਸਲਾ, ਜਨ ਨਾਨਕ ਕੋਟਨ ਮੈਂ ਕਿਨਹੂ ਗੁਰਮੁਖ ਹੋਏ ਪਛਾਣਾ। ਕਰੋੜਾਂ 'ਚ ਕੋਈ ਇੱਕ ਅੱਧ ਜਿਹਦੀ ਸਮਝ ਦੇ ਚ, ਬਾਕੀ ਇਹ ਮੰਦਰ, ਮਸਜਿਦ, ਗੁਰਦੁਆਰਿਆਂ ਦੀ ਭੀੜ, ਇਹ ਜਾਣਨ ਦੀ ਕੋਸ਼ਿਸ਼ ਪਏ ਕਰਦੇ ਨੇ, ਉਹਨਾਂ ਨੂੰ ਪਤਾ ਕੁਝ ਵੀ ਨਹੀਂ ਹੈ।